ਅੰਕਲ ਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਮੱਖਣ ਲਾਲ ਹੈ ਜੀ ਮਿੱਤਲ।
ਪਿੰਡ ਕਿਹੜਾ ਤੁਹਾਡਾ ਜੀ?
Sehna।
ਅੱਛਾ, ਕੀ ਮਸਲਾ ਕੀ ਹੈ ਪੂਰਾ ਤੁਹਾਡਾ ਕਿਹੜਾ?
ਮਸਲਾ ਇਹ ਹੈ ਜੀ, ਮੁੰਡੇ ਦਾ ਵੀਜ਼ਾ ਲਵਾਇਆ ਸੀ ਇੰਗਲਿਸ਼ ਵਾਲਿਆਂ ਤੋਂ। ਉਹਨਾਂ ਨੇ ਸਾਡੇ ਨਾਲ ਕੀਤਾ ਸੀ ਸਾਢੇ ਬਾਈ ਲੱਖ ਰੁਪਏ ਅਤੇ ਕੰਪਨੀ ਥਰੂ ਜਾਣਾ ਸੀ ਅਤੇ ਵਿਦ ਜੋਬ, ਬਾਕੀ ਸਾਰਾ ਉਹਨਾਂ ਨੇ ਲਿਖ ਕੇ ਦਿੱਤਾ ਸੀ ਸਾਨੂੰ ਵੀ ਆਹ ਕੁਛ ਕੰਪਨੀ 'ਚ ਆਹ ਕੰਮ ਹੈਗਾ। ਅਤੇ ਮੁੰਡੇ ਨੂੰ ਨਾ ਤਾਂ ਕੰਪਨੀ ਨੇ ਕੰਮ ਦਿੱਤਾ, ਮੁੰਡਾ ਹੁਣ ਵਿਹਲਾ ਗਾ ਜਮਾਂ। ਇੱਥੋਂ ਖਰਚਾ ਅਸੀਂ ਭੇਜਦੇ ਮੁੰਡੇ ਨੂੰ। ਅਸੀਂ ਕਿਹਾ ਵੀ ਸਾਡੇ ਮੁੰਡੇ ਨੂੰ ਕੰਮ ਦਵਾਓ, ਨਾ ਕੰਮ ਦਵਾਇਆ, ਨਾ ਸਾਡੇ ਪੈਸੇ ਵਾਪਸ ਕਰਦੇ। ਪੰਚਾਇਤ ਰਾਹੀਂ ਦੋ ਤਿੰਨ ਵਾਰੀ ਫੈਸਲਾ ਕੀਤਾ, ਫੇਰ ਭੱਜ ਜਾਂਦੇ ਆ ਅਤੇ ਸਾਨੂੰ ਕੋਈ ਰਾਹ ਨਹੀਂ ਦੇ ਰਹੇ ਉਹ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਜੋ ਸਾਡੇ ਨਾਲ ਫੈਸਲਾ ਕੀਤਾ ਸਾਡਾ ਪੂਰਨ ਹੋਵੇ, ਸਾਡੀ ਪੇਮੈਂਟ ਵਾਪਸ ਦਿੱਤੀ ਜਾਵੇ।
ਕਿੰਨੀ ਪੇਮੈਂਟ ਸੀ ਤੁਹਾਡੀ ਜੀ?
ਸਾਢੇ ਬਾਈ ਲੱਖ ਰੁਪਈਆ ਦਿੱਤਾ ਜੀ ਉਹਨੂੰ।
ਤੁਹਾਡੇ ਮੁੰਡੇ ਦਾ ਨਾਮ ਕੀ ਹੈ ਜੀ?
ਮੱਕ ਸੈਫੀ ਮਿੱਤਲ ਜੀ। ਜੀ ਨਾ ਮੈਥੋਂ ਬੈਠਾ ਤੁਰਿਆ ਫਿਰਿਆ ਨਹੀਂ ਜਾਂਦਾ। ਛੋਟੀ ਜਿਹੀ ਦੁਕਾਨ ਕਰਦਾ ਮੈਂ, ਬਸ ਆਪਦਾ ਟਾਈਮ ਪੂਰਾ ਕਰਨ ਵਾਸਤੇ।
ਕੀ ਪ੍ਰੋਬਲਮ ਕੀ ਹੈ ਤੁਹਾਨੂੰ ਜੀ?
ਮੇਰਾ ਸਰੀਰ ਕੰਬਦਾ ਜੀ ਅਤੇ ਨਾ ਮੈਥੋਂ ਬੋਲਿਆ ਜਾਂਦਾ ਚੱਜ ਨਾਲ, ਨਾ ਖਾਧਾ ਪੀਤਾ ਵੀ ਨਹੀਂ ਜਾਂਦਾ, ਹੱਥ ਵੀ ਨਹੀਂ ਕੰਮ ਕਰਦੇ ਮੇਰੇ।
ਕੀ ਇਨਸਾਫ ਦੀ ਮੰਗ ਕਰਦੇ ਹੋ ਤੁਸੀਂ?
ਹਾਂ, ਇਨਸਾਫ ਦੀ ਮੰਗ ਕਰਦੇ ਸੀ।
ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਕਿਰਨਾ ਰਾਣੀ।
ਪਿੰਡ ਕਿਹੜਾ ਤੁਹਾਡਾ ਜੀ?
Sehna ਜੀ।
ਕੀ ਹੈ ਪੂਰਾ ਘਟਨਾਕ੍ਰਮ ਕੀ ਹੈ ਤੁਹਾਡਾ ਜੀ, ਕਿਹੜਾ ਮਸਲਾ ਹੋਇਆ?
ਅੱਜ ਬਾ ਵਰਕ ਪਰਮਿਟ ਲਾਇਆ ਸੀ ਜੀ ਹਨੀ ਬਾਂਸਲ ਕੋਲੇ, ਏਜੰਟ ਕੋਲੇ। ਕਹਿੰਦਾ ਸੀ, ਕਹਿੰਦਾ ਮੈਂ ਵੀ ਤੁਹਾਨੂੰ ਵਰਕ ਪਰਮਿਟ 'ਤੇ ਕਹਿੰਦਾ ਵੀ ਵਿਦ ਜੋਬ ਮੈਂ ਦੇਊਂਗਾ, ਵੀ ਕੰਪਨੀ ਥਰੂ ਦੇਊਂਗਾ।
ਇਹਦੇ ਜੋਬ ਅਤੇ ਕੰਪਨੀ ਥਰੂ।
ਜਦੋਂ ਉੱਥੇ ਗਏ ਕੁਛ ਨਹੀਂ ਸੀ, ਕੋਈ ਕੰਪਨੀ ਹੈ ਨਹੀਂ ਸੀ, ਹੈ ਹੀ ਫਰੋਡ ਸੀ ਉੱਥੇ, ਕੋਈ ਕੰਪਨੀ ਕੁਛ ਨਹੀਂ ਸੀ।
ਅੱਛਾ, ਕਿੰਨੇ ਲੱਖ ਚ ਐਗਰੀਮੈਂਟ ਹੋਇਆ ਤੁਹਾਡਾ ਜੀ?
ਸਾਢੇ ਬਾਈ ਲੱਖ 'ਚ ਜੀ।
ਅੱਛਾ, ਕੀ ਕੀ ਕਿਹਾ ਸੀ ਉਹਨਾਂ ਨੇ? ਕੰਮ ਕੀ ਕੀ ਕਿਹਾ ਸੀ ਜੀ ਉਹਨਾਂ ਨੇ?
ਕੰਮ ਉਹਨਾਂ ਨੇ ਕਿਹਾ ਸੀ, ਕਹਿੰਦੇ ਕੰਪਨੀ ਤੋਂ ਕਹਿੰਦੇ ਮੈਡੀਕਲ ਵੀ ਮੈਡੀਕਲ ਵਗੈਰਾ ਕੰਮ ਦੇਵਾਂਗੇ ਉੱਥੇ, ਵੀ ਕੋਈ ਬਜ਼ੁਰਗਾਂ ਦੀ ਸੇਵਾ ਜਾਂ ਕਿਵੇਂ ਵੀ ਕੁਛ ਐਵੇਂ ਸੀ ਉੱਥੇ।
ਠੀਕ ਹੈ ਜੀ।
ਹਾਂ, ਵੀ ਹੈ ਕੁਛ ਨਹੀਂ ਸੀ। ਜਦੋਂ ਕਈ ਵਾਰੀ ਗਏ ਉੱਥੇ ਕੁਛ ਨਹੀਂ ਸੀ।
ਤੁਹਾਡੇ ਮੁੰਡੇ ਦਾ ਨਾਮ ਕੀ ਹੈ ਜੀ?
ਸ਼ੈਫੀ ਮਿੱਤਲ।
ਅੱਛਾ, ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਐਵੇਂ ਮੰਗ ਮੰਗ ਕਰਦੇ ਹਾਂ, ਜਦੋਂ ਕੋਈ ਕੰਮ ਹੈ ਨਹੀਂ ਉੱਥੇ ਫਿਰ ਸਾਡੇ ਤਾਂ ਪੈਸੇ ਵਾਪਸ ਦੇ ਦੇਣ ਬਸ। ਸਾਡਾ ਬੱਚਾ ਤੇ ਧੱਕੇ ਖਾਂਦਾ ਫਿਰਦਾ, ਨਾ ਕੋਈ ਕੰਮ ਨਾ ਕਾਰ, ਅਸੀਂ ਇੱਥੋਂ ਖਰਚਾ ਭੇਜੀ ਜਾਂਦੇ ਹੈਗੇ। ਮੈਨੂੰ ਕੈਂਸਰ ਕੈਂਸਰ ਤੋਂ ਪੀੜਿਤ ਹਾਂ ਜੀ ਮੈਂ। ਅਸੀਂ ਕਹਿੰਦੇ ਸਾਨੂੰ ਇਨਸਾਫ ਮਿਲੇ ਅਸੀਂ ਤਾਂ।
ਕਿੰਨੇ ਸਾਲ ਤੋਂ ਪੀੜਤ ਹੋ ਕੈਂਸਰ ਤੋਂ ਤੁਸੀਂ?
ਤਿੰਨ ਸਾਲ ਹੋ ਗਏ।
ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਵਿੱਕੀ ਹੈ ਜੀ।
ਤੁਹਾਡਾ ਕੀ ਰਿਸ਼ਤਾ ਜੀ ਸੈਫੀ ਮਿੱਤਲ ਨਾਲ?
ਸੈਫੀ ਮੇਰੇ ਚਾਚੇ ਦਾ ਮੁੰਡਾ ਹੈਗਾ ਜੀ।
ਅੱਛਾ, ਕੀ ਮਸਲਾ ਕੀ ਹੈ ਪੂਰਾ ਜੀ ਤੁਹਾਡਾ ਜੀ?
ਮਸਲਾ ਇਹ ਹੈ ਜੀ, ਛੇ ਕੁ ਮਹੀਨੇ ਪਹਿਲਾਂ ਇਹ ਇੰਗਲੈਂਡ ਗਿਆ ਸੀ, ਏਜੰਟ ਨਾਲ ਇਹ ਗੱਲ ਹੋਈ ਸੀ, ਸਾਢੇ ਬਾਈ ਲੱਖ ਰੁਪਇਆ 'ਚ ਗੱਲ ਹੋਈ ਸੀ ਵੀ ਸਾਢੇ ਪੰਜ ਸਾਲ ਦਾ ਵਰਕ ਪਰਮਿਟ ਔਰ ਜੋਬ ਦੀ ਸ਼ੋਰਟੀ ਦਿੱਤੀ ਸੀ ਉਹਨਾਂ ਨੇ ਵੀ ਤੁਹਾਨੂੰ ਅਠਾਰਾਂ ਹਜ਼ਾਰ ਪਾਉਂਡ ਹਰ ਸਾਲ ਦਾ ਮਿਲੂਗਾ ਹੀ ਮਿਲੂਗਾ। ਅਤੇ ਪਰ ਉੱਥੇ ਜਾ ਕੇ ਕੀ ਹੋਇਆ, ਉੱਥੇ ਜਾ ਕੇ ਜਿਹੜੀ ਕੰਪਨੀ ਦੀ ਇਹਨਾਂ ਨੂੰ ਜੋਬ ਦਿੱਤੀ ਸੀ ਜਾਂ ਵੀਜ਼ਾ ਦਿੱਤਾ ਸੀ, ਉਹ ਕੰਪਨੀ ਇੱਕ ਤਰ੍ਹਾਂ ਨਾਲ ਜਾਅਲੀ ਨਿਕਲ ਗਈ। ਉੱਥੇ ਕੋਈ ਕੰਮ ਨਹੀਂ ਸੀਗਾ। ਅਤੇ ਉੱਥੇ ਸਿਸਟਮ ਕੀ ਹੈ ਇੰਗਲੈਂਡ ਦੇ ਵਿੱਚ, ਜੇ ਉੱਥੇ ਮੰਨ ਲਓ ਉਹ ਕੰਪਨੀ 'ਚ ਕੰਮ ਤੁਹਾਨੂੰ ਨਹੀਂ ਮਿਲਿਆ ਤਾਂ ਉੱਥੇ ਤੁਸੀਂ ਕੋਈ ਵੀ ਕੰਮ ਲੀਗਲੀ ਤੌਰ 'ਤੇ ਹੋਰ ਕਰ ਨਹੀਂ ਸਕਦੇ। ਤਾਂ ਇਹਦਾ ਮਤਲਬ ਕੀ ਹੈ, ਹੁਣ ਬੰਦੇ ਕੋਲੇ ਆਪਣੇ ਕੋਲੇ ਉੱਥੇ ਰਹਿ ਤਾਂ ਸਕਦਾ ਪਰ ਉੱਥੇ ਕੰਮ ਨਹੀਂ ਕਰ ਸਕਦਾ। ਜੇ ਕੰਮ ਕਰੂਗਾ ਦੋ ਨੰਬਰ 'ਚ ਕਰੂਗਾ ਤਾਂ ਰਿਸਕ 'ਤੇ ਕੰਮ ਹੈ, ਉਹ ਵੀ ਉਹਨੂੰ ਕੋਈ ਇੱਦਾਂ ਦਾ ਵਧੀਆ ਕੰਮ ਨਹੀਂ ਮਿਲਦਾ ਹੈਗਾ ਅਤੇ ਪ੍ਰੋਪਰ ਕੰਮ ਨਹੀਂ ਮਿਲਦਾ, ਯਾਨੀ ਕਿ ਅਤੇ ਇੱਕ ਤਰ੍ਹਾਂ ਨਾਲ ਠੱਗੀ ਹੋਈ ਹੈ ਇਹ। ਅਤੇ ਅਸੀਂ ਚਾਹੁੰਦੇ ਹਾਂ ਵੀ ਇਸ ਚੀਜ਼ ਦਾ ਮਸਲਾ ਹੱਲ ਹੋਵੇ, ਕਿਉਂਕਿ ਏਜੰਟ ਦੀ ਗਲਤੀ ਇਹਦੇ ਵਿੱਚ। ਜੇ ਉਹਨੇ ਸਾਢੇ ਬਾਈ ਲੱਖ ਰੁਪਈਆ ਲੈਤਾ ਤਾਂ ਉਹਦੀ ਰਿਸਪੋਂਸੀਬਿਲਟੀ ਬਣਦੀ ਹੈ, ਕਿਉਂਕਿ ਜੇ ਬੰਦਾ ਵਿਜ਼ਟਰ ਵੀ ਜਾਵੇ, ਇੱਕ ਤਰ੍ਹਾਂ ਦਾ ਵਿਜ਼ਟਰ ਵੀਜ਼ਾ ਹੀ ਹੋ ਗਿਆ, ਤਾਂ ਫਿਰ ਫਿਰ ਤਾਂ ਦੋ ਤਿੰਨ ਲੱਖ ਰੁਪਏ 'ਚ ਹੀ ਲੱਗ ਜਾਂਦਾ। ਇਹ ਚੀਜ਼ ਆ।
ਤੇ ਕਿੱਥੋਂ ਦੀ ਇਮੀਗ੍ਰੇਸ਼ਨ ਸੀ ਜੀ?
ਇਮੀਗ੍ਰੇਸ਼ਨ ਇਹ ਬਰਨਾਲੇ ਦੇ ਆ, ਬੱਸ ਸਟੈਂਡ ਦੀ ਬੈਕ ਸਾਈਡ 'ਤੇ ਇਹਨਾਂ ਦਾ ਦਫ਼ਤਰ। ਹਾਂ,
ਹਣੀ ਬੰਸ।
ਇੰਗਲਿਸ਼ ਅਕੈਡਮੀ ਹੈ ਕੋਈ ਇੱਦਾਂ ਦਾ ਨਾਮ ਇਹਨਾਂ ਦਾ।
ਅਸੀਂ ਜਿਹੜੀ ਅੱਜ ਉੱਥੇ ਡਿਸਪਿਊਟ ਹੋਇਆ ਸੀ, ਗੱਲਬਾਤ 'ਚ ਬੈਠੇ ਸੀ, ਕੋਈ ਸੁੱਲੜਬਾਤ ਸਾਡੇ 'ਚ ਹੋ ਸਕਦੇ ਆ, ਕੋਈ ਉਹਨਾਂ 'ਚ ਹੋ ਸਕਦੇ ਆ, ਉਹ ਸਾਡਾ ਕੋਈ ਰੌਲਾ ਨਹੀਂ ਸੀ। ਉਹ ਟੈਂਟ ਲਾਉਂਦੇ ਸੀ, ਰੋਕਦੇ ਸੀ, ਉੱਥੋਂ ਉਹਨਾਂ ਦਾ ਮਾੜੀ ਮੋਟੀ ਤਕਰਾਰ ਹੋ ਗਿਆ। ਅਹ ਜਿਹੜੀ ਮੀਟਿੰਗ ਸੀ ਹੁਣ ਤੱਕ ਉਹ ਸਿਰੇ ਨਹੀਂ ਜਿਹੜੀ ਬੇਸਿੱਟਾ ਰਹੀ ਆ। ਅਸੀਂ ਹੁਣ ਇਹਨੂੰ ਵਿਚਾਰ ਕੇ ਅੱਜ ਪਰਸੋਂ ਨੂੰ ਵੱਡਾ ਇਕੱਠ ਕਰਾਂਗੇ ਤੇ ਧਰਨਾ ਲਾਵਾਂਗੇ।
ਕੋਈ ਮੀਟਿੰਗ ਦੇ ਵਿੱਚ ਹੱਲ ਨਿਕਲਿਆ ਨਹੀਂਗਾ?
ਨਹੀਂ, ਕੋਈ ਹੱਲ ਨਹੀਂ ਨਿਕਲਿਆ। ਬਾਰ-ਬਾਰ ਮੀਟਿੰਗ 'ਚ।
ਤੁਹਾਡੀ ਮੰਗ ਕੀ ਹੈਗੀ ਹੈ?
ਸਾਡੀ ਮੰਗ ਆ ਵੀ ਉਹਨੂੰ ਜਿਹੜਾ ਉਹਦਾ ਬਣਦਾ ਜਾਂ ਦਿੱਤਾ ਜਾਵੇ ਜਾਂ ਉਹਨੂੰ ਇਹਨਾਂ ਨੇ ਰਿਪੋਰਟ ਦਾ ਕਿਹਾ ਸੀ, ਅਸੀਂ ਕਿਹਾ ਮੰਗਾ ਲਓ। ਬਾਈ ਲੱਖ ਦੇ ਨਿਬੜਿਆ, ਫਿਰ ਪੰਦਰਾਂ ਤੇ ਆ ਕੇ ਸਤਾਰਾਂ ਤੇ, ਫਿਰ ਉਹ ਤੋਂ ਵੀ ਭੱਜ ਕੇ ਦਸ ਤੋਂ ਵੀ ਭੱਜ ਗਏ। ਇਹ ਸਾਰਾ ਕੁਝ ਨਹੀਂ ਸਿਰੇ ਚੜਿਆ। ਹੁਣ ਅਸੀਂ ਆਪਦਾ ਵਿਚਾਰ ਕੇ ਕੱਲ ਨੂੰ ਪੰਜਾਬ ਦੀ ਮੀਟਿੰਗ ਸੱਦ ਕੇ ਜੋ ਫੈਸਲਾ ਹੋਊ ਸਾਡਾ ਪਰਸੋਂ ਨੂੰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਆਈਲੈਟਸ ਐਂਡ ਇਮੀਗ੍ਰੇਸ਼ਨ ਐਸੋਸੀਏਸ਼ਨ ਬਰਨਾਲਾ the president.
ਅੱਜ ਜਿਹੜਾ ਮਸਲਾ ਹੋਇਆ, ਮੀਟਿੰਗ ਵੀ ਚੱਲੀ ਆ, ਕੀ ਉਹਦਾ ਸਿੱਟਾ ਨਿਕਲਿਆ? ਅਗਲਾ ਤੁਹਾਡਾ ਸੰਘਰਸ਼ ਦਾ ਕੀ ਪਲਾਨ?
ਅਜੇ ਤੱਕ ਕੋਈ ਸਿੱਟਾ ਨਹੀਂ ਨਿਕਲਿਆ ਜੀ। ਦੋਨੇ ਤਰ੍ਹਾਂ ਆਪੋ ਆਪਣੇ ਸਟੈਂਡ ਤੇ ਖੜੀਆਂ ਨੇਗੀਆਂ। ਜਿਹੜੇ ਉਹਨਾਂ ਨੇ ਐਲੀਗੇਸ਼ਨ ਲਾਏ ਸੀ ਕਿਸਾਨ ਯੂਨੀਅਨ ਨੇ ਵੀ ਸਾਡਾ ਮੁੰਡਾ ਇਲੀਗਲ ਆ ਉੱਥੇ, ਬਟ ਉਹ ਲੀਗਲ ਨਿਕਲਿਆ। ਹੁਣ ਅਗਲਾ ਮੀਟਿੰਗਾਂ ਹੋਣਗੀਆਂ, ਉਹਦੇ ਵਿੱਚ ਦੇਖਦੇ ਹਾਂ ਕੀ ਬਣਦਾ।
ਤੁਹਾਡੀ ਕੀ ਮੰਗ ਹੈ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਵਿੱਚ, ਮਸਲੇ ਦੇ ਵਿੱਚ ਜਿਹੜੇ ਪੈਸੇ ਮੰਗੇ ਜਾ ਰਹੇ ਨੇ, ਦੋਸ਼ ਲਾਏ ਜਾ ਰਹੇ ਨੇ?
ਉਹ ਤਾਂ ਬਿਲਕੁਲ ਗਲਤ ਮੰਗਿਆ ਜਾ ਰਿਹਾ ਜੀ। ਹੁਣ ਤੇ ਇੱਕ ਦੱਸੋ ਵੀ ਬੱਚਾ ਬਾਹਰ ਚਲਿਆ ਗਿਆ, ਲੀਗਲ ਸਟੇਟਸ ਤੇ ਆ, ਉਹਦੇ ਪੈਸੇ ਕਿੱਦਾਂ ਕੋਈ ਵਾਪਸ ਕਰ ਦੂਗਾ? ਜਾਂ ਤਾਂ ਬੰਦਾ ਇਹ ਹੋਵੇ ਵੀ ਬੰਦਾ ਉੱਥੇ ਦੋ ਨੰਬਰ 'ਚ ਹੋ ਗਿਆ, ਉਹ ਇੰਡੀਆ ਵਾਪਸ ਆ ਗਿਆ, ਫਿਰ ਕਿਸੇ ਗੱਲ ਤੱਕ ਹੱਦ ਮਤਲਬ ਗੱਲ ਹੋ ਸਕਦੀ ਆ। ਜਦੋਂ ਲੜਕਾ ਉੱਥੇ ਬੈਠਾ ਬਾਹਰ ਜਾਣ ਵਾਸਤੇ ਗਿਆ, ਲੀਗਲ ਉਹਦੇ ਕੋਲ ਕਾਰਡ, ਵੀਆਰਸੀ ਕਾਰਡ ਉਹਦਾ ਵੈਲਿਡ ਆ, ਫਿਰ ਕਿੱਦਾਂ ਉਹਨਾਂ ਦੇ ਪੈਸੇ ਦਿੱਤੇ ਜਾਣਗੇ?
ਹੁਣ ਹੁਣ ਜਿਹੜਾ ਅਗਲਾ ਤੁਹਾਡਾ ਪਲਾਨ ਕੀ ਆ, ਅਗਲਾ ਸੰਘਰਸ਼ ਕੀ ਆ? ਕਿਉਂਕਿ ਕਿਸਾਨ ਯੂਨੀਅਨ ਆਪਣੇ ਸੰਘਰਸ਼
ਸਾਡਾ ਕੋਈ ਸੰਘਰਸ਼ ਨਹੀਂ ਹੈ।
ਅਜੇ ਸਾਡਾ ਕੋਈ ਸੰਘਰਸ਼ ਨਹੀਂ ਸੀ, ਬਹਿ ਕੇ ਸਾਰੇ ਡਿਸਕਸ ਕਰਾਂਗੇ। ਅਸੀਂ ਤਾਂ ਪ੍ਰਸ਼ਾਸਨ ਨੂੰ ਇੱਕ ਇਹੀ ਮੰਗ ਅਹ ਮਤਲਬ ਮੰਗ ਕਰਦੇ ਹਾਂ ਵੀ ਇਸ ਮਸਲੇ ਨੂੰ ਵਿੱਚ ਪੈ ਕੇ ਸ਼ਾਂਤੀ ਨਾਲ ਹੀ ਨਿਬੇੜਿਆ ਜਾਵੇ।
ਕੀ ਨਾਮ ਹੈ ਜੀ ਆਪਣਾ?
ਉਪਿੰਦਰ ਸਰਪੰਚ। ਇੱਥੇ ਨਾ ਜੀ ਇਹਨਾਂ ਨੇ ਬੱਚੇ ਬਾਹਰ ਭੇਜਦੇ ਨੇ, ਉਹ ਕਹਿੰਦੇ ਸਾਡਾ ਬੱਚਾ ਸੈੱਟ ਨਹੀਂ ਹੈਗਾ, ਪਰ ਜਦੋਂ ਉੱਥੇ ਤੱਕ ਪਤਾ ਕੀਤਾ ਗਿਆ ਅਠਾਈ ਤੱਕ ਉੱਥੇ ਲੀਗਲ ਆ, ਸੈੱਟ ਆ ਉਹ। ਪਰ ਕੁਝ ਜਥੇਬੰਦੀਆਂ ਨੇ ਵਪਾਰੀ ਦੀ ਦੁਕਾਨ ਦੇ ਅੱਗੇ ਧਰਨਾ ਦੇ ਕੇ ਜੋ ਸ਼ਹਿਰ ਦਾ ਮਾਹੌਲ ਖਰਾਬ ਕੀਤਾ ਹੈ, ਉਹ ਬਹੁਤ ਦੁੱਖਦਾਇਕ ਹੈ। ਕਿਉਂਕਿ ਮੈਂ ਐ ਨਹੀਂ ਕਹਿੰਦਾ ਵੀ ਉਹਨਾਂ ਨੇ ਧਰਨਾ ਦੇਣਾ ਚਾਹੀਦਾ, ਧਰਨਾ ਉਹ ਕਿਸਾਨ ਪੱਖੀ ਦੇਣ। ਇੱਥੇ ਕਿਸਾਨਾਂ ਦੀਆਂ ਗੱਲਾਂ ਹੁੰਦੀਆਂ ਨੇ, ਕਿਸਾਨਾਂ ਬਾਰੇ ਕੋਈ ਗੱਲ ਹੈ ਕਿ ਉੱਥੇ ਜਾਣ। ਜਿਹੜਾ ਵਪਾਰੀਆਂ ਨਾਲ ਕੋਈ ਇਸ ਤਰ੍ਹਾਂ ਦਾ ਧੱਕਾ ਹੁੰਦਾ ਹੈ, ਇਹ ਬਹੁਤ ਭਿਆਨਕ ਨਿਕਲਣਗੇ ਇਹਦੇ ਰਿਜ਼ਲਟ, ਕਿਉਂਕਿ ਸ਼ਹਿਰ ਲਈ ਇਹ ਬਹੁਤ ਵੱਡੀ ਇੱਕ ਮਾੜੀ ਗੱਲ ਹੋਈ ਹੈ।